ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਨੇ ਔਰ ਜ਼ਾਹਿਰ ਤੌਰ ਦੇ ਉੱਤੇ ਲੀਡਰ ਆਪੋਜੀਸ਼ਨ ਜਿਹੜੇ ਨੇ ਉਹ ਨੁਕਤਾਚੀਨੀ ਕਰਦੇ ਹੁੰਦੇ ਨੇ, ਉਹ ਨੁਕਤਾਚੀਨੀ ਕਰਕੇ ਦੱਸਦੇ ਹੁੰਦੇ ਨੇ ਕਿ ਸਰਕਾਰ ਕਿੱਥੇ ਗਲਤ ਹੈ, ਸਰਕਾਰ ਨੂੰ ਕੀ ਕਰਨਾ ਚਾਹੀਦਾ। ਪਰ ਉਸੇ ਚੀਜ਼ ਦੇ ਮੱਦੇਨਜ਼ਰ ਕਈ ਵਾਰ ਇਹੋ ਜਿਹੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਜਾਣੇ ਅਣਜਾਣੇ ਦੇ ਵਿੱਚ ਕਿ ਉਹ ਗੱਲਾਂ ਦਾ ਖਾਮਿਆਜ਼ਾ ਭੁਗਤਣਾ ਬਾਅਦ ਚ ਪੈਂਦਾ। ਕਈ ਗੱਲਾਂ ਬਹੁਤ ਜ਼ਿਆਦਾ ਹਾਈ ਇੰਟੈਂਸਿਟੀ ਵਾਲੀਆਂ ਹੁੰਦੀਆਂ ਨੇ ਔਰ ਹਾਈ ਇੰਟੈਂਸਿਟੀ ਦਾ ਮਤਲਬ ਇੱਥੇ ਹੈ ਕਿ ਜਿੱਥੇ ਨੈਤਿਕਤਾ ਨੂੰ ਛਿੱਕੇ ਟੰਗ ਦਿੱਤਾ ਜਾਂਦਾ, ਕਈ ਵਾਰ ਕਿਸੇ ਦੇ ਉੱਤੇ ਪਰਸਨਲ ਟਾਰਗੇਟ ਕਰ ਦਿੱਤਾ ਜਾਂਦਾ ਜਾਣੇ ਅਣਜਾਣੇ ਦੇ ਵਿੱਚ ਹੀ। ਪ੍ਰਤਾਪ ਸਿੰਘ ਬਾਜਵਾ ਅਮੂਮਨ ਤਾਂ ਇਦਾਂ ਦੇ ਬਿਆਨ ਨਹੀਂ ਦਿੰਦੇ, ਅਮੂਮਨ ਤਾਂ ਪ੍ਰਤਾਪ ਸਿੰਘ ਬਾਜਵਾ ਬੜੇ ਸਲੀਕੇ ਨਾਲ ਗੱਲ ਕਰਨ ਵਾਲਿਆਂ ਦੇ ਵਿੱਚੋਂ ਨੇ, ਪਰ ਤਾਂ ਵੀ ਪ੍ਰਤਾਪ ਸਿੰਘ ਬਾਜਵਾ ਇਸ ਵਾਰੀ ਪਤਾ ਨਹੀਂ ਕਿੰਨੇ ਕੁ ਤੈਸ਼ ਦੇ ਵਿੱਚ ਹੋਣਗੇ ਕਿ ਉਹਨਾਂ ਨੇ CM ਭਗਵੰਤ ਮਾਨ ਦੇ ਚਿਹਰੇ ਦੇ ਉੱਤੇ, ਉਹਨਾਂ ਦੇ ਮੂੰਹ ਦੇ ਉੱਤੇ ਟਿੱਪਣੀ ਕਰ ਦਿੱਤੀ। CM ਭਗਵੰਤ ਮਾਨ ਦੇ ਮੂੰਹ ਦੇ ਬਾਰੇ ਦੇ ਵਿੱਚ ਲੋਕਾਂ ਦੇ ਸਾਹਮਣੇ ਸਟੇਜ ਤੇ ਖੜ ਕੇ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਇੱਕ ਸਤਿਕਾਰਯੋਗ ਸ਼ਖਸੀਅਤ ਨੇ, ਉਹ ਅਚਾਨਕ ਕੁਝ ਗੱਲਾਂ ਕਰ ਗਏ ਔਰ ਉਹਨਾਂ ਗੱਲਾਂ ਨੂੰ ਲੈ ਕੇ ਸਵਾਲ ਖੜਨ ਲੱਗ ਗਏ ਕਿ ਪ੍ਰਤਾਪ ਸਿੰਘ ਬਾਜਵਾ ਦੀ ਜ਼ਬਾਨ ਵੀ ਫਿਸਲਣ ਲੱਗ ਗਈ ਹੈ ਔਰ ਇਸ ਹੱਦ ਤੱਕ ਫਿਸਲਣ ਲੱਗ ਗਈ ਹੈ ਕਿ CM ਭਗਵੰਤ ਮਾਨ ਨੂੰ ਸਿੱਧਾ ਟਾਰਗੇਟ ਕਰਦੇ ਪਏ ਨੇ ਔਰ ਉਹ ਵੀ ਇਹੋ ਜਿਹੇ ਸ਼ਬਦਾਂ ਦੇ ਨਾਲ ਉਹਨਾਂ ਨੂੰ, ਉਹਨਾਂ ਦੇ ਚਿਹਰੇ ਦੇ ਉੱਤੇ ਸਵਾਲ ਕਰਦੇ ਪਏ ਨੇ, ਉਹਨਾਂ ਦੇ ਚਿਹਰੇ ਦੇ ਉੱਤੇ ਟਿੱਪਣੀਆਂ ਕਰਦੇ ਪਏ ਨੇ ਪ੍ਰਤਾਪ ਸਿੰਘ ਬਾਜਵਾ। ਇੱਥੇ ਸਵਾਲ ਖੜਦਾ, ਜੇ CM ਬਣੇ ਨੇ ਜਾਂ ਫਿਰ ਜੇ ਉਹਨਾਂ ਦੇ ਜਿਹੜੇ MLAs ਜਿੱਤੇ ਨੇ ਤੇ ਉਹ ਲੋਕਾਂ ਦੇ ਫਤਵੇ ਨਾਲ ਜਿੱਤੇ ਨੇ, ਜ਼ਾਹਿਰ ਤੌਰ ਦੇ ਉੱਤੇ ਇਸ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਪਰ ਉਹਨਾਂ ਨੇ ਸ਼ਾਇਦ ਇਹਨਾਂ ਚੀਜ਼ਾਂ ਨੂੰ ਛਿੱਕੇ ਟੰਗ ਦਿੱਤਾ, ਉਹਨਾਂ ਨੇ ਨੈਤਿਕਤਾ ਨੂੰ ਛਿੱਕੇ ਟੰਗ ਦਿੱਤਾ ਔਰ CM ਭਗਵੰਤ ਮਾਨ ਦੇ ਉੱਤੇ, ਉਹਨਾਂ ਦੇ ਚਿਹਰੇ ਦੇ ਉੱਤੇ ਖਾਸ ਕਰਕੇ ਸਿੱਧਾ ਅਟੈਕ ਕੀਤਾ, ਸ਼ਬਦੀ ਅਟੈਕ ਕੀਤਾ। ਪ੍ਰਤਾਪ ਸਿੰਘ ਬਾਜਵਾ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਤੁਹਾਨੂੰ ਪਤਾ ਹੈ, ਅਫਗਾਨਿਸਤਾਨ ਤੋਂ ਲੈ ਕੇ ਟਰਕੀ ਤੱਕ, ਇੱਕ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਦੀ ਲੋੜ। ਅੱਜ ਜਿਹੜੀ ਕਣਕ ਸਾਡੀ ਇੱਥੇ 2000 ਰੁਪਏ ਕੁਇੰਟਲ ਹੈ, ਜੇ ਅਸੀਂ ਇਹੀ ਸੈਂਟਰਲ ਏਸ਼ੀਆ ਦੇ ਦੇਸ਼ਾਂ 'ਚ ਵੇਚਣ ਚਾਹੀਏ, 4 ਤੋਂ 5000 ਰੁਪਏ ਕੁਇੰਟਲ ਸਾਡੀ ਕਣਕ ਵਿਕਦੀ। ਚਾਵਲ ਸਾਡਾ 3 ਗੁਣਾ ਵਿਕਦੇ, ਚੀਨੀ ਸਾਡੀ 3-4 ਗੁਣਾ ਵਿਕਦੀ। ਪੰਜਾਬ ਵਿੱਚੋਂ ਕੋਈ ਫਸਲ, ਭਾਵੇਂ ਆਲੂ ਬੀਜ ਲਈਏ, ਟਮਾਟਰ ਬੀਜ ਲਈਏ, ਕੋਈ ਸਬਜ਼ੀਆਂ ਬੀਜ ਲਈਏ, ਕੋਈ ਫਲ ਬੀਜ ਲਈਏ, ਸਾਡਾ ਦੇਸ਼ ਦਾ, ਕਿਉਂਕਿ ਸਾਡਾ ਤੇ ਬੰਦਰਗਾਹ ਸਾਡੇ ਕੋਲ ਕੋਈ ਨਹੀਂ, ਸੁੱਕੀ ਬੰਦਰਗਾਹ ਕੱਲਾ ਸਾਡਾ ਇਹ ਬਾਰਡਰ, ਉਹ ਬੰਦ ਕਰਤੀ, ਫੌਜ ਦੀ ਭਰਤੀ ਬੰਦ ਕਰਤੀ, ਕਿਸਾਨਾਂ ਨੂੰ ਦਿੱਤਾ ਕੁਝ ਨਹੀਂ। ਜਿਹੜਾ ਸਾਡਾ ਪੇਂਡੂ ਵਿਕਾਸ ਦਾ ਪੈਸਾ ਉਹ ਰੋਕਿਆ, ਹਸਪਤਾਲਾਂ ਦਾ ਪੈਸਾ ਸਾਡਾ ਰੋਕ ਲਿਆ। ਆ ਤੁਸੀਂ ਵੇਖੋ, ਇੱਥੇ ਬਹੁਤ ਸ਼ੌਕ ਨਾਲ ਆਪਾਂ ਆਪ ਦੀ ਸਰਕਾਰ ਲੈ ਕੇ ਆਏ ਸੀ। ਮੇਰੇ ਸਾਰੇ ਵੀਰ ਬੈਠੇ ਨੇ, ਕੋਈ ਇੱਕ ਭਰਾ ਬਾਂਹ ਖੜੀ ਕਰਕੇ ਦੱਸੋ, 2.5 ਸਾਲਾਂ 'ਚ 1 ਰੁਪਈਆ ਕਿਸੇ ਪੰਚਾਇਤ ਨੂੰ ਪਿੰਡ ਦੇ ਵਿਕਾਸ ਵਾਸਤੇ ਆਇਆ? ਕਿਉਂ ਜਥੇਦਾਰ ਜੀ, ਦੱਸੋ, ਆਇਆ ਇੱਥੇ? ਜਿਹੜੇ ਸਾਡੇ ਪੈਸੇ ਦਿੱਤੇ ਸੀ ਉਹ ਭਾਵੇਂ ਰੋਕੇ ਹੋਣ, ਸਰਪੰਚ ਦੇ ਖਾਤੇ ਤੋਂ ਕਢਾ ਲਏ ਹੋਣ, ਜਾਂ ਧੱਕੇ ਨਾਲ ਆ ਕੇ ਕਹਿੰਦੇ ਕਿ ਉਹਨਾਂ ਪੈਸਿਆਂ ਨਾਲ, ਪੈਸੇ ਸਾਡੇ ਸੀ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਪੱਥਰ ਆਪਣੇ ਰੱਖ ਦਿੰਦੇ। ਤੇ ਨਾਲੇ ਅਸੀਂ ਵੇਖ ਹੀ ਲਿਆ, ਇਹਨਾਂ ਲੋਕਾਂ ਦੇ ਵਿੱਚ ਕੋਈ ਲੀਡਰਸ਼ਿਪ ਕੁਆਲਿਟੀ ਨਹੀਂ। ਆ ਭਗਵੰਤ ਮਾਨ ਤੁਸੀਂ ਵੇਖਿਆ, ਇਹਦਾ ਕੋਈ ਚਿਹਰਾ ਮੋਹਰਾ ਕੋਈ ਚੀਫ ਮਿਨਿਸਟਰ ਵਾਲਾ ਹੈ? ਇਹਦਾ ਕੋਈ ਕਾਰਨਾਮਾ, ਇਹਦੀ ਕੋਈ ਕਰਤੂਤ ਚੀਫ ਮਿਨਿਸਟਰ ਵਾਲੀ ਹੈ? ਜਿਸ ਮੁੱਖ ਮੰਤਰੀ ਸਿੱਖ ਸੂਬਾ ਹੋਏ, ਜਿਸ ਮੁੱਖ ਮੰਤਰੀ ਦੇ ਨਾਮ ਵਿੱਚ ਸਿੰਘ ਹੈ, ਜਿਹਦੀ ਦਸਤਾਰ ਦੇ ਥੱਲੇ ਕੇਸ ਹੈ, ਉਸ ਕਿਸਮ ਦਾ ਮੁੱਖ ਮੰਤਰੀ ਅਸੀਂ ਆਪਣੇ ਸੂਬੇ ਦੇ ਵਿੱਚ ਫੈਸਲਾ ਇਹੋ ਜਿਹਾ ਲੈ ਲਿਆ ਕਿ ਇਸ ਤੁਹਾਡੇ ਹਲਕੇ ਵਾਲਾ ਹੈ ਤੇ ਕਹਿੰਦੇ 2 ਵਜੇ ਸਿਰ ਸੁੱਟ ਲੈਂਦਾ, ਮੁੱਖ ਮੰਤਰੀ 6 ਵਜੇ ਸੁੱਟ ਲੈਂਦਾ। ਜਿਸ ਹਲਕੇ ਦਾ MLA 2 ਵਜੇ, ਜਿਸ ਤਰ੍ਹਾਂ ਪੋਲਟਰੀ ਫਾਰਮ ਦੇ ਮੁਰਗੇ ਜੋ ਫੀਡ ਦੇਈਦੀ ਹੈ, ਫੀਡ ਖਾਣ ਤੋਂ ਮਗਰੋਂ ਸਿਰ ਸੁੱਟ ਲੈਂਦੇ, ਇਸ ਤਰ੍ਹਾਂ ਇਹਨਾਂ ਦੇ MLA ਦਾ ਤੇ ਤੁਹਾਡੇ ਚੀਫ ਮਿਨਿਸਟਰ ਦਾ ਹਾਲ ਤੇ ਇੱਥੇ ਬਣਨਾ ਕੀ ਹੈ? ਦਿਨ ਦਿਹਾੜੇ ਚੋਰੀਆਂ ਡਕੈਤੀਆਂ ਹੋ ਰਹੀਆਂ। ਹੋਰ ਤੇ ਕੋਈ ਚੀਜ਼ ਮਿਲੇ ਨਾ ਮਿਲੇ, ਪੁੜੀ ਜ਼ਰੂਰ 5 ਮਿੰਟਾਂ 'ਚ ਟੈਲੀਫੋਨ ਤੇ ਮਿਲ ਜਾਂਦੀ, ਮਿਲਦੀ ਕਿ ਨਹੀਂ ਜੀ ਦੱਸੋ? ਨਿਆਣੇ ਵੇਖੋ, ਸਾਡੀ ਇੱਕ ਮਾਰਸ਼ਲ ਰੇਸ ਆ, ਉਸ ਮਾਰਸ਼ਲ ਰੇਸ ਦੇ ਨੌਜਵਾਨਾਂ ਵਾਸਤੇ ਹਾਲਾਤ ਇਹੋ ਜਿਹੇ ਬਣਾ ਦਿੱਤੇ, ਜਾਂ ਤੇ ਬਾਹਰਲੇ ਮੁਲਕ ਚਲੇ, ਜਿਹੜੇ ਇੱਥੇ ਰਹਿ ਗਏ ਮਜਬੂਰੀ ਨਾਲ, ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਨਹੀਂ ਬੱਚਿਆਂ ਨੂੰ ਬਾਹਰ ਘੱਲਣ, ਉਹ ਸਾਰੇ ਨਸ਼ੇ ਦਾ ਸ਼ਿਕਾਰ ਕਰਦੇ। ਵੇਖੋ ਤੁਹਾਡੀ ਕਿਹੋ ਜਿਹੀ ਇਹ ਸਾਡੀ ਕੌਮ ਹੈ। ਲੋਕ ਕੰਨ ਕਤਰਾਉਂਦੇ ਸੀ ਇਹਨਾਂ ਨਾਲ ਟੱਕਰ ਲੈਣ ਤੋਂ ਪੰਜਾਬੀ। ਅੱਜ ਵੇਖੋ ਹਾਲਾਤ ਕੀ। ਪਿਛਲੇ ਇੱਕ ਹਫ਼ਤੇ 'ਚ ਅਖਬਾਰਾਂ ਦੀ ਖਬਰ ਹੈ, 15 ਨੌਜਵਾਨ ਬੱਚੇ ਜਿਹੜੇ ਨੇ ਪੰਜਾਬ 'ਚ ਓਵਰਡੋਜ਼ ਨਾਲ ਮਾਰੇ ਗਏ, 15 ਬੱਚੇ। ਆ ਸਾਰੀਆਂ ਅਖਬਾਰਾਂ ਦੀਆਂ ਖਬਰਾਂ। ਤਾਂ ਤੁਸੀਂ ਰੋਜ਼ ਹੀ ਵੇਖਦੇ ਹੋ ਆਪਣਾ ਹਾਲ ਕੀ ਹੈ। ਕੋਈ ਇਹੋ ਜਿਹਾ ਘਰ ਹੈ ਜਿਹੜਾ ਬਚਿਆ ਹੋਵੇ ਇਸ ਏਜੰਡਾ ਤੁਹਾਨੂੰ? ਕੋਈ ਕਿਸੇ ਰਜਿਸਟਰੀ ਨਹੀਂ ਹੋ ਰਹੀ, ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਭਗਵੰਤ ਦੀ ਸਰਕਾਰ ਥੋੜਾ ਚੱਲ ਰਹੀ ਹੈ, ਇਹ ਤੇ ਲਾਰੈਂਸ ਬਿਸ਼ਨੋਈ ਦੀ ਸਰਕਾਰ ਚੱਲ ਰਹੀ ਹੈ। ਜਿੰਨੇ ਗੈਂਗਸਟਰ ਨੇ ਦਿਨ ਦਿਹਾੜੇ ਫਿਰੌਤੀਆਂ ਮੰਗਦੇ, ਪੁਲਿਸ ਦੇ SSP ਨੂੰ ਟੈਲੀਫੋਨ ਕਰੀਦਾ, ਕਹਿੰਦੇ ਸਾਡੇ ਕੋਲ ਫੋਰਸ ਹੀ ਹੈ ਨਹੀਂ। ਆਪ ਜਿਨ੍ਹਾਂ ਬੰਦਿਆਂ ਨੂੰ ਟੈਲੀਫੋਨ ਆਉਂਦੇ, ਉਹਨਾਂ ਨੂੰ ਆਪ ਇਹਨਾਂ ਦੇ ਅਫਸਰ ਵੱਡੇ ਕਹਿੰਦੇ ਕਿ ਸਾਡੇ ਕੋਲ ਫੋਰਸ ਹੈ ਨਹੀਂ, ਆਪਣਾ ਪ੍ਰਬੰਧ ਆਪੇ ਕਰ। ਅਸੀਂ ਤੇ ਰੋਜ਼ ਇਹ ਚੀਜ਼ਾਂ ਵੇਖਦੇ, ਅਫਸਰ ਖੁਦ ਕਹਿੰਦੇ ਕਿ ਯਾਰ ਆਪਣੀ ਗੱਲ ਆਪੇ ਨਿਬੇੜ ਲਓ, ਸਾਡੇ ਕੋਲ ਕੋਈ ਹੈ ਨਹੀਂ ਵਿਚਾਰਾ। ਇਹ ਤੇ ਹਾਲ ਹੈ ਗਵਰਨਮੈਂਟ। ਸਹੀ ਹੈ ਕਿ ਨਹੀਂ ਦੱਸੋ? ਤੁਸੀਂ ਇੱਥੇ ਬੈਠੇ ਸਾਰੇ ਪਿੰਡਾਂ 'ਚ ਤੁਹਾਨੂੰ ਪਤਾ ਹੈ, ਕਿਸੇ ਇੱਕ ਸੜਕ ਤੇ ਲੁੱਕ ਨਹੀਂ ਪਈ, ਕਿਸੇ ਪਿੰਡ 'ਚ ਕੋਈ ਵਿਕਾਸ ਨਹੀਂ, ਕਿਸੇ ਹਸਪਤਾਲ 'ਚ ਸਟਾਫ ਨਹੀਂ, ਕਿਸੇ 'ਚ ਡਾਕਟਰ ਨਹੀਂ, ਕਿਸੇ ਨਰਸ ਨਹੀਂ, ਕਿਸੇ ਦਵਾਈ ਨਹੀਂ, ਸਾਰਾ ਕੁਝ ਹੀ ਬੰਦ ਪਿਆ।
ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲ ਰਹੀ। ਜਲੂਸ ਆਪਾਂ ਰੋਜ਼ ਕਢਾ ਰਹੇ। ਆ ਕਦੀ ਤੁਸੀਂ ਮੈਨੂੰ ਦੱਸੋ ਸਰਦਾਰ ਜੀ, ਅਜੇ ਤੱਕ ਤੁਸੀਂ ਵੇਖਿਆ ਕਿ ਕੋਈ ਮੁੱਖ ਮੰਤਰੀ ਆਪਣੇ ਸਿਰ ਦੇ ਵਿੱਚ ਆਪ ਹੀ ਇੱਕ ਜੂਠੀ ਬੋਤਲ ਜਿਹੜੀ ਆਪਣੇ ਸਿਰ 'ਚ ਪਾਉਂਦਾ?
ਬਾਜਵਾ ਸਾਹਿਬ, ਤੁਹਾਨੂੰ ਚੁਟਕਲੇ ਬੜੇ ਖਿਲਾਫ ਹੁੰਦੇ, ਉਹ ਵਧੀਆ ਸੁਣਨ ਨੂੰ ਬੜਾ ਮਜ਼ਾ ਆਉਂਦਾ, ਪਰ ਗੁੱਸਾ ਵੀ ਬੜਾ ਆਉਂਦਾ ਜਦੋਂ ਤੁਹਾਨੂੰ ਚੁਟਕਲੇ ਸੁਣਾਉਂਦਾ।
ਤੇ ਵੇਖਿਆ ਹੀ ਹੋਣਾ। ਚਲੋ ਉਹ ਛੱਡ ਲਓ ਉਹਦੇ ਚੁਟਕਲਿਆਂ ਨੂੰ, ਉਹ ਤੇ ਜਿੱਦਣ ਕਾਬੂ ਆਇਆ ਫੇਰ ਮੈਂ ਦੱਸੂਗਾ। ਆ ਹੀ ਜਾਣਾ, ਜਿੱਦਣ ਮੌਕਾ ਆਇਆ ਚੀਫ ਮਿਨਿਸਟਰ ਦੀ ਗੱਡੀ ਦੀ ਡਿੱਕੀ 'ਚ ਲੈ ਕੇ ਆਵਾਂਗੇ। ਇਹ ਵੀ ਤੁਹਾਨੂੰ ਦੱਸ ਦਿੰਦਾ, ਅਜੇ ਸਾਡਾ ਹੱਥ ਨਹੀਂ ਨਾ ਇਹਨੂੰ ਲੱਗਾ, ਇਹ ਟਾਈਮ ਆਏਗਾ, ਇਹਨੂੰ ਡਿੱਕੀ ਚੁੱਕ ਕੇ ਲਿਆ, ਇਹ ਟਾਈਮ ਆ ਜਾਣਾ ਤੁਹਾਡੇ ਸਾਹਮਣੇ। ਇਹਨੂੰ ਜੋ ਕੁਝ ਇਹਨੇ ਕੀਤਾ, ਇਹਨੂੰ ਹਰ ਚੀਜ਼ ਦੀ ਕੀਮਤ ਅਦਾ ਕਰਨੀ ਪੈਣੀ। ਤੋਂ ਪੰਜਾਬ ਨੂੰ ਅੱਜ ਬਚਾਉਣ ਦਾ ਮੌਕਾ ਹੈ। ਆਪਣੀ ਮੋਦੀ ਵੱਲੋਂ ਵੀ ਰਗੜਾ ਮਿਲ ਰਿਹਾ ਸਾਨੂੰ, ਭਾਜਪਾਈਆਂ ਵੱਲੋਂ ਮਿਲ ਰਿਹਾ। ਮੈਂ ਇਸ ਗੱਲ ਦੀ ਮੁਬਾਰਕ ਦੇਣਾ ਚਾਹੁੰਦਾ ਕਿ ਤਗੜੇ ਹੋ ਕੇ ਪੰਜਾਬੀਆਂ ਨੇ ਇਹਨਾਂ ਦਾ ਖਾਤਾ ਨਹੀਂ ਖੋਲ੍ਹਣ ਦਿੱਤਾ। ਭਾਜਪਾਈਆਂ ਨੇ ਬੜਾ ਜ਼ੋਰ ਲਾਇਆ, ਬੜੇ ਪੈਸੇ ਵੰਡੇ, ਹਰ ਬੂਥ ਲਾਉਣ ਦਾ 5000 ਰੁਪਈਆ ਦਿੱਤਾ ਗਿਆ ਕਿ ਬੂਥ ਹੀ ਲਾ ਦਿਓ, ਪੰਜ ਵੋਟਾਂ ਹੀ ਪਾ ਦਿਓ, ਰੁਪਈਆ 5000 ਲਓ। ਕਿਉਂ ਗਿਆ ਕਿ ਨਹੀਂ ਜੀ? ਇੱਥੇ ਸਾਰੇ ਇੱਥੇ ਵੀ ਆਇਆ ਹੋਣਾ ਕਿ ਲਾਇਆ ਬੂਥ ਇੱਥੇ ਕਿਸੇ ਨੇ, ਇੱਥੇ ਲੱਗਾ ਹੋਣਾ। ਅੱਛਾ, ਇਹ ਤੇ 5000 ਲੈਣ ਵਾਲਾ ਨਹੀਂ ਕੋਈ ਲੱਭਾ। ਇੱਥੇ ਸਾਰੀਆਂ ਪਿੰਡਾਂ 'ਚ ਇਹੀ ਹਾਲ ਸੀ, ਪੰਜ ਪੰਜ ਵੋਟਾਂ ਨਿਕਲੀਆਂ, ਕਿਤੇ ਚਾਰ, ਕਿਤੇ ਪੰਜ, ਕਿਤੇ ਸੱਤ। ਸ਼ਹਿਰਾਂ ਵਿੱਚ ਜ਼ਰੂਰ ਹੈ। ਇਹਨਾਂ ਨੇ ਵੋਟਾਂ ਧਰਮ ਦੇ ਨਾਂ ਦੀਆਂ ਲਈਆਂ ਤੇ ਜਿਸ ਨਾਂ ਦੀਆਂ ਲਈਆਂ ਉੱਥੋਂ ਹੀ ਇਲੈਕਸ਼ਨ ਹਾਰ ਗਏ। ਅਯੋਧਿਆ ਦੇ ਵਿੱਚੋਂ ਜਿਸ ਨਾਂ ਦੀਆਂ ਲਈਆਂ ਉਸ ਸੀਟ ਤੋਂ ਇਹ ਇਲੈਕਸ਼ਨ ਹਾਰ ਗਏ। ਤੇ ਜੇ ਇਹ ਤੁਹਾਡੀ ਪ੍ਰੈਸ ਦਾ, ਅਖਬਾਰਾਂ ਦਾ ਝੂਠਾ ਚਰਚਾ ਨਾ ਹੁੰਦਾ ਤੇ ਮੋਦੀ ਨੇ 200 ਸੀਟ ਨਹੀਂ ਸੀ ਟੱਪਣੀ। ਇਹ ਸਰਕਾਰ ਹੀ ਅਖਬਾਰਾਂ ਦੇ ਝੂਠੇ ਪ੍ਰੋਪਗੈਂਡੇ ਨੇ ਬਣਾਤੀ ਕਿ ਇਹਦਾ ਬਦਲ ਹੀ ਕੋਈ ਨਹੀਂ ਜੀ, 400 ਪਾਰ ਟੱਪ ਚੱਲਿਆ ਜੀ, 400 ਪਾਰ ਟੱਪ ਚੱਲਿਆ, 240 ਤੇ ਅੜ ਗਿਆ। ਤੇ ਕੋਈ ਗੱਲ ਨਹੀਂ, ਅਗਲੀ ਵਾਰ ਸਹੀ। ਇਹ ਸਰਕਾਰ ਵੀ ਬਹੁਤਾ ਲੰਬਾ ਅਰਸਾ ਨਹੀਂ ਕੱਟਣੀ, ਨਾ ਮੋਦੀ ਵਾਲੀ ਤੇ ਆ ਥੱਲੇ ਵਾਲੀ ਤੇ ਓਵਰ ਹੀ ਹੈ ਕੰਮ। ਇਹਨਾਂ ਦੇ ਬਰੂਤੇ ਵਿੱਚੋਂ ਤੇ ਤੇਲ ਮੁੱਕ ਗਿਆ। ਇਹ ਤੇ ਆ ਕੇ ਮੇਰਾ ਖਿਆਲ ਜਲੰਧਰ ਦੀ ਇਲੈਕਸ਼ਨ 'ਚ ਹੀ ਕਹਿੰਦਾ ਸੀ ਮੈਂ ਮੰਜਾ ਲੈ ਕੇ ਉੱਥੇ ਚੱਲਿਆ ਆਪਣਾ, ਤੇ ਮੈਂ ਜਲੰਧਰ ਵਾਲਿਆਂ ਨੂੰ ਕਿਹਾ ਮੰਜੇ ਸਮੇਤ ਹੀ ਇਹਨੂੰ ਆਨੇ ਵਾਲੀ ਥਾਂ ਤੇ ਲੈ ਜਾਓ 11 ਤਰੀਕ। ਮੰਜੇ ਤੇ ਆ ਰਿਹਾ ਨਾ, ਤੁਸੀਂ ਸਮਝਦੇ ਹੋ ਜੋ ਮੰਜਾ ਚੁੱਕੀਦਾ ਕਿਹੜੇ ਕੰਮ ਨੂੰ ਚੁੱਕੀਦਾ। ਉਹ 11 ਤਰੀਕ ਨੂੰ ਮੰਜੇ ਸਮੇਤ ਹੀ ਇਹਨੂੰ ਲੈ ਚੱਲੋ ਜਿੱਥੇ ਪਹੁੰਚਾਉਣ ਦੀ ਲੋੜ ਹੈ। ਪੰਜਾਬ ਹੀ ਸੌਖਾ ਹੋ ਜੇ ਤੇ ਇਹਨੂੰ ਵੀ ਸੌਖਾ ਕਰਾਂ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਮਸ਼ਕੂਰ ਹਾਂ। ਬਹੁਤਾ ਵਕਤ ਮੈਂ ਤੁਹਾਡੇ ਨਾਲ ਲਾਣਾ ਨਹੀਂ। ਮਹੀਨੇ ਵਿੱਚ ਇੱਕ ਦਿਨ ਮੈਂ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਨੂੰ ਦੇ ਰਿਹਾ ਤੇ ਸਾਡੇ ਸਾਥੀ ਪੜ੍ਹੇ ਲਿਖੇ ਰਿਟਾਇਰਡ ਪ੍ਰਿੰਸੀਪਲ ਸਰ ਸੁਲੱਖਣ ਸਿੰਘ ਪੇਟ ਪੱਤਣ ਵਾਲੇ ਸੇਵਾ ਕਰਨ ਗਏ ਸੀ, ਤੇ ਤਗੜੇ ਹੋ ਕੇ ਇਹਨਾਂ ਦੇ ਨਾਲ ਲੱਗੋ, ਮਦਦ ਇਹਨਾਂ ਦੀ ਕਰੋ। ਇੱਕ ਦਿਨ ਮਹੀਨੇ ਦੇ ਵਿੱਚ ਮੈਂ ਖੁਦ ਆਇਆ ਕਰਾਂਗਾ।
ਸ੍ਰੀ ਹਰਗੋਬਿੰਦਪੁਰ ਬੈਠ ਜਿਆ ਕਰਾਂਗੇ, ਘੁਮਾਣ ਬਹਿ ਜਿਆ ਕਰਾਂਗੇ, ਊਧਨਵਾਲ ਬੈਠ ਜਿਆ ਕਰਾਂਗੇ, ਪੰਜ ਗਰਾਈਆਂ ਆ ਜਿਆ ਕਰਾਂਗੇ, ਹਰਚੋਵਾਲ ਚਲੇ ਜਿਆ ਕਰਾਂਗੇ, ਆਮੋ ਨੰਗਲ ਰੰਗੜ ਨਾਲ ਰੰਗੜ ਨੰਗਲ ਬਹਿ ਜਿਆ ਕਰਾਂਗੇ। ਜਿੱਥੇ ਤੁਹਾਡਾ ਹੁਕਮ ਹੋਏਗਾ, ਇੱਕ ਦਿਨ ਲਾਇਆ ਕਰਾਂਗੇ ਪੜਾਅ ਪੂਰਾ। ਜੋ ਜੋ ਕੰਮ ਤੁਹਾਡਾ ਹੋਏਗਾ, ਤੁਸੀਂ ਕਿਰਪਾ ਕਰਕੇ ਦੱਸੋ, ਹਰ ਤੁਹਾਡੇ ਕੰਮ ਨੂੰ ਨੇਪਰੇ ਚਾੜ੍ਹਿਆ ਜਾਏਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਪੰਚਾਇਤ ਦੀ ਤੇ ਸਰਪੰਚ ਸਾਹਿਬ ਦੀ ਤੇ ਸਾਰੇ ਸਾਥੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ।
Subscribe to One India channel and never miss an update.